ਫਿਰ ਇਹ 6:00 ਵਜੇ ਨਾ ਟੈਲੀਫੋਨ ਆਇਆ ਉਹ ਆਂਡੀ ਹੋਂਦ ਤੇ ਉੱਥੋਂ ਬਰਾਬਰ ਤੁਹਾਡੇ ਸ਼ਟਰ ਖੁੱਲੇ ਪਏ ਨੇ ਤੇ ਸ਼ੀਸ਼ੇ ਟੁੱਟੇ ਪਏ ਨੇ ਤੇ ਫਿਰ ਉਹਨਾਂ ਨੇ ਕਿਹਾ ਵੀ ਰਿਕੁਐਸਟ ਕੀਤੀ ਤੇ ਜਿੱਥੋਂ ਲਈ ਅਸੀਂ ਆਪਣੇ ਪਹੁੰਚੇ ਆਂ ਤੇ ਦੇਖਿਆ ਸਾਰੇ ਅੰਦਰ ਦਰਾਜਾਂ ਦੂਜਨ ਟੁੱਟੀਆਂ ਭੱਜੀਆਂ ਪਈਆਂ ਖੁੱਲੇ ਪਏ ਨੇ ਸ਼ਟਰ ਖੁੱਲਾ ਪਿਆ ਹੋਵੇ ਲੋਕ ਟੁੱਟੇ ਪਏ ਨੇ इवन ਜਿਹੜਾ ਅੰਦਰ ਦਾ ਸ਼ੀਸ਼ੇ ਦਾ ਦਰਵਾਜ਼ਾ ਲੋਕ ਵੀ ਉਹ ਵੀ ਟੁੱਟਾ ਪਿਆ ਸੀ ਜਦੋਂ ਦੇਖਿਆ ਸਾਰਾ ਕੁਝ ਕੈਸ਼ ਹੋ ਗਿਆ ਅੰਦਰ ਸੇਫ ਦਾ ਵੀ ਲੁੱਟ ਲਿਆ ਸੀ ਤੇ ਬਾਹਰ ਜਿਹੜੀ ਸੇਫ ਸੀ ਦੋਵੇਂ ਉਹਨਾਂ ਨੇ ਖਾਲੀ ਕਰ ਦਿੱਤੀ ਕਿੰਨੇ ਦਾ ਨੁਕਸਾਨ ਹੋਇਆ ਜੀ ਤਕਰੀਬਨ ਜਿੰਨ 7 ਤੋਂ 8 ਲੱਖ ਰੁਪਏ ਦੇ ਕਰੀਬ ਦੇ ਅੰਦਾਜ਼ਾ ਲਗਾ। ਕਿੰਨੇ ਲੋਕ ਆਏ ਨੇ? 4 ਜਨੇ ਆਏ ਸੀ ਨੂਹਾਂ ਗੱਡੀ ਦੀ 5 ਵਜੇ ਤੇ 7 ਮਿੰਟ ਤੇ ਉਹਨਾਂ ਦੀ ਗੱਡੀ ਨਜ਼ਰ ਆਈ ਏ ਆ ਕੇ ਉਹਨਾਂ ਨੇ ਸਾਡੇ ਕੈਮਰੇ ਤੋੜੇ ਨੇ ਬਾਹਰੋਂ ਫਿਰ ਅੰਦਰ ਵੈਂਟਰ ਕੀਤਾ ਕੋਈ 5 18 ਦੇ ਉੱਤੇ ਉਹਨਾਂ ਨੇ ਐਂਟਰ ਕੀਤਾ ਅੰਦਰ। ਸਰ ਸਵੇਰੇ 5 ਵਜੇ ਤੇ 7 ਮਿੰਟ ਤੇ ਸਰ ਕੋਈ ਅੰਜਮਰ ਪੰਨ ਵਰਦੀ ਦੇ 70 ਮਿੰਟ ਤੇ ਵੀ ਐਨਪਛਾਤੇ ਵਿਅਕਤੀ ਆਏ ਚਾਰ ਨਵਾਂ ਚਾਏ ਨੇ ਤੇ ਉਹਨਾਂ ਨੇ ਇਹ ਕੰਨ ਕੀਤਾ ਜੋ ਵੀ ਪੰਨ ਵਰਦੀ ਦੇ ਸਰਦੀ ਤੋਂ ਪੁਲਿਸ ਚੱਲ ਰਹੀ ਤੇ ਜਦੋਂ ਵੀ ਪਕਤੀ ਜੋ ਵੀ ਸਾਡੇ ਆਊਗਾ ਵੀਡੀਓ ਲੈ ਕੇ ਹਰ ਇੱਕ ਚੀਜ਼ ਕਰਕੇ ਤੇ ਆਪਣੀ ਤੇ ਜੋ ਵੀ ਬੰਦੀ ਕਾਰਵਾਈ ਕਰਦੇ